ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਅੱਠ ਮਾਰਚ mahashivratri ਮਹਾਪਰਵ ਹੈ। ਸਨਾਤਨ ਧਰਮ ਦਾ ਸਭ ਤੋਂ ਵੱਡਾ ਪਵਿੱਤਰ ਜਿਹੜਾ mahashivratri ਹੈ, ਅੱਜ ਅੱਠ ਮਾਰਚ ਨੂੰ ਦੇਸ਼ ਤੋਂ ਇਲਾਵਾ ਵਿਦੇਸ਼ਾਂ 'ਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਸੱਤ ਮਾਰਚ ਤੋਂ ਹੀ ਸ਼ਰਧਾਲੂਆਂ ਦੀ ਹਰ ਮੰਦਰਾਂ ਦੇ ਵਿੱਚ ਦੇਰ ਰਾਤ ਲੰਬੀਆਂ ਲੰਬੀਆਂ ਅ, ਲਾਈਨਾਂ ਲੱਗ ਗਈਆਂ ਆਪਣੇ ਭਗਵਾਨ ਸ਼੍ਰੀ ਭੋਲੇਨਾਥ ਦੀ ਰੁਦਰਾਭਿਸ਼ੇਕ ਕਰਨ ਵਾਸਤੇ ਜਾਂ ਉਹਨਾਂ ਦੀ ਆਰਾਧਨਾ ਕਰਨ ਵਾਸਤੇ। ਤੁਹਾਨੂੰ ਦੱਸ ਦਈਏ ਕਿ ਅ, ਸਨਾਤਨ ਧਰਮ ਵਿੱਚ ਭਗਵਾਨ ਸ਼੍ਰੀ ਭੋਲੇਨਾਥ ਥੋੜ੍ਹੀ ਜਿਹੀ ਪੂਜਾ ਨਾਲ ਹੀ ਪ੍ਰਸੰਨ ਹੋ ਜਾਂਦੇ। ਸੋ ਜਿਹੜੀਆਂ ਤੁਹਾਨੂੰ ਦੱਸ ਦੇ ਕਿ ਜਿਹੜੀ ਸ਼ਰਧਾਲੂ ਹੈ ਉਹ ਇਸ ਪਰਵ ਨੂੰ ਕਾਫੀ ਦੇਰ ਤੋਂ ਹੀ ਅ, ਮਨ ਚ ਰੱਖਦੇ ਵੀ ਕਰੋ ਪਰਵ ਆਵੇ ਤਾਂ ਆਪਣੀ ਮਨੋਕਾਮਨਾ ਪੂਰਨ ਕਰਨ ਲਈ ਭਗਵਾਨ ਸ਼੍ਰੀ ਅ, ਭੋਲੇਨਾਥ ਦਾ ਰੁਦਰਾਭਿਸ਼ੇਕ ਕਰੋ, ਉਹਦੀ ਪੂਜਾ ਅਰਚਨਾ ਕਰਨ, ਕਿਉਂਕਿ ਭਗਵਾਨ ਭੋਲੇਨਾਥ ਸਭ ਤੇ ਕਿਰਪਾ ਕਰਦੇ ਆ। ਸੋ ਇਸ ਟਾਈਮ ਅਸੀਂ ਲੁਧਿਆਣਾ ਦੇ ਹੀ ਇੱਕ ਇਤਿਹਾਸਿਕ ਮੰਦਿਰ ਸ਼੍ਰੀ ਨੀਲਕੰਠ ਮਹਾਦੇਵ ਮੰਦਿਰ ਵਿੱਚ ਅਸੀਂ ਅ, ਪਹੁੰਚ ਚੁੱਕੇ ਹਾਂ। ਤੁਹਾਨੂੰ ਦੱਸ ਦੇ ਕਿ ਇਸ ਨੀਲਕੰਠ ਮਹਾਦੇਵ ਦੀ ਕਿਹੜੀ ਮੰਦਿਰ ਦੀ ਜਿਹੜੀ ਅ, ਮਹੱਤਤਾ ਹੈਗੀ ਹੈ, ਇੱਥੇ ਜਿਹੜੀ ਭਗਵਾਨ ਸ਼੍ਰੀ ਭੋਲੇਨਾਥ ਤੇ ਅ, ਆਦਿ ਸ਼ਕਤੀ ਮਾਂ ਪਾਰਵਤੀ ਜਿਹੜੀ ਮੂਰਤੀ ਆ ਉਹ ਅਸ਼ਟ ਧਾਤੂ ਦੀ ਬਣੀ ਹੋਈ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਜਿਹੜੇ ਸ਼ਰਧਾਲੂ ਹੈ ਉਸ ਰਾਤ ਤੋਂ ਹੀ ਲਾਈਨਾਂ 'ਚ ਲੱਗ ਕੇ ਭਗਵਾਨ ਭੋਲੇਨਾਥ ਦੀ ਆਰਾਧਨਾ ਕਰਨ ਇੱਥੇ ਪਹੁੰਚ ਚੁੱਕੇ ਸੀ, ਕਿਉਂਕਿ ਸ਼ਿਵਰਾਤਰੀ ਜਿਹੜਾ ਮਹਾਪਰਵ ਹੈ, ਇਹਨੂੰ ਮਹਾਪਰਵ ਵੀ ਕਿਹਾ ਜਾਂਦਾ ਹੈ ਔਰ ਇਸ ਦੀ ਬੜੀ ਮਹੱਤਤਾ ਹੁੰਦੀ ਹੈ। ਔਰ ਭਗਵਾਨ ਭੋਲੇਨਾਥ ਦੀ ਜਿਹੜੀ ਆਰਾਧਨਾ ਕਰਨ ਵਾਸਤੇ ਜਿਹੜੇ ਸ਼ਰਧਾਲੂ ਹੈ ਉਹ ਲੰਬੀਆਂ ਲੰਬੀਆਂ ਅ, ਲਾਈਨਾਂ 'ਚ ਲੱਗਦੇ ਹੈ, ਕਿਉਂਕਿ ਭਗਵਾਨ ਭੋਲੇਨਾਥ ਦੀ ਅਸੀਮ ਕਿਰਪਾ ਹਮੇਸ਼ਾ ਸ਼ਰਧਾਲੂਆਂ ਤੇ ਆਪਣੇ ਭਗਤਾਂ ਦੇ ਉੱਪਰ ਬਣੀ ਰਹਿੰਦੀ ਹੈ। ਸੋ ਪੂਰੇ ਪਰਿਵਾਰ ਸਮੇਤ ਇੱਥੇ ਜਿਹੜੇ ਨੀਲਕੰਠ ਸ਼੍ਰੀ ਨੀਲਕੰਠ ਮਹਾਦੇਵ ਮੰਦਿਰ ਦੇ ਵਿੱਚ ਜਿਹੜੇ ਸ਼ਰਧਾਲੂ ਹੈ ਉਹ ਤਕਰੀਬਨ ਰਾਤ ਤੋਂ ਹੀ ਅ, ਇਸ ਮੰਦਿਰ 'ਚ ਆਉਣਾ ਸ਼ੁਰੂ ਹੋ ਜਾਂਦੇ ਆ। ਸੋ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਤਸਵੀਰ ਦਿਖਾਊਂਗਾ ਇਸ ਨੰਦੀਗਣ ਦੀਆਂ, ਭਗਵਾਨ ਦੇ ਅਤੀ ਪ੍ਰਿਯ ਹੈ। ਇਹ ਨੰਦੀਗਣ ਹੈ ਜਿਹੜੇ ਭਗਵਾਨ ਭੋਲੇਨਾਥ ਨੂੰ ਅਤੀ ਪ੍ਰਿਯ ਹੈ, ਨੰਦੀਗਣ ਹੈ, ਕਿਉਂਕਿ ਨੰਦੀਗਣ ਤੋਂ ਬਿਨਾਂ ਭਗਵਾਨ ਭੋਲੇਨਾਥ ਦੀ ਪੂਜਾ ਵੀ ਅਨੂ ਅਧੂਰੀ ਮੰਨੀ ਜਾਂਦੀ ਹੈ, ਕਿਉਂਕਿ ਭਗਵਾਨ ਭੋਲੇਨਾਥ ਆਦਿ ਸ਼ਕਤੀ ਦੀ ਅਤੀ ਪ੍ਰਿਯ ਹੈ ਨੰਦੀਗਣ। ਸਭ ਤੋਂ ਪਹਿਲਾਂ ਜਿਹੜੇ ਸ਼ਰਧਾਲੂ ਆਉਂਦੇ ਇਸ ਨੂੰ ਇਸ਼ਨਾਨ ਕਰਾਉਂਦੇ ਆ, ਇਸ ਦੀ ਵੀ ਪੂਜਾ ਅਰਚਨਾ ਕਰਦੇ ਆ। ਸੋ ਮੇਰੇ ਅ, ਪਿੱਛੇ ਬਿਲਕੁਲ ਮੌਜੂਦ ਹੈ ਉਹ ਭਗਵਾਨ ਭੋਲੇਨਾਥ ਜਿਹੜੀ ਸ਼ਿਵਲਿੰਗ ਦੀ ਜਿਹੜੀ ਪਿੰਡੀ ਹੈ, ਜਿੱਥੇ ਜਿਹੜੇ ਸ਼ਰਧਾਲੂ ਹੈ ਉਹ ਇੱਥੇ ਪੂਜਾ ਅਰਚਨਾ ਕਰਨ ਲਈ ਪਹੁੰਚ ਚੁੱਕੇ ਹੈ। ਸੋ ਤਸਵੀਰਾਂ ਦਿਖਾ ਰਹੇ ਹਾਂ, ਲੁਧਿਆਣਾ ਦੇ ਇੱਕ ਪ੍ਰਾਚੀਨ ਤੇ ਇਤਿਹਾਸਿਕ ਮੰਦਿਰ ਇਹ ਵੀ ਹੈ, ਸ਼੍ਰੀ ਨੀਲਕੰਠ ਮਹਾਦੇਵ ਮੰਦਿਰ ਹੈ। ਔਰ ਅੰਦਾਜ਼ੀ ਕਿ ਜਿਹੜੇ ਭਗਤ ਹੈ, ਸ਼ਰਧਾਲੂ ਹੈ, ਉਹ ਰਾਤ ਤੋਂ ਹੀ ਇਸ ਪਵਿੱਤਰ ਸ਼ਿਵਲਿੰਗ ਕਰ- ਦਰਸ਼ਨ ਕਰਨ ਲਈ ਇੱਥੇ ਅ, ਪਹੁੰਚ ਜਾਂਦੇ ਆ ਤੇ ਭਗਵਾਨ ਭੋਲੇਨਾਥ ਨੂੰ ਦਹੀਂ, ਭਸਮ, ਸ਼ਹਿਦ, ਦਹੀਂ, ਦੁੱਧ, ਮੱਖਣ, ਧਤੂਰਾ ਅਤੇ ਭੰਗ ਨਾਲ ਭਗਵਾਨ ਭੋਲੇਨਾਥ ਦੀ ਅਰਚਨਾ ਕਰਦੇ ਆ, ਪੂਜਾ ਕਰਦੇ ਆ, ਰੁਦਰਾ ਅਭਿਸ਼ੇਕ ਕਰਦੇ ਆ। ਤੇ ਕੱਲ ਤੋਂ ਹੀ ਜਿਹੜੇ ਸ਼ਰਧਾਲੂਆਂ ਦੀ ਇੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਸੀ। ਸੋ ਇਹ ਭਗਵਾਨ ਭੋਲੇਨਾਥ ਦੀ ਇਹ ਸ਼ਿਵਲਿੰਗ ਹੈ, ਪਵਿੱਤਰ ਸ਼ਿਵਲਿੰਗ, ਔਰ mahashivratri ਨੂੰ ਹੀ ਇਸ ਜਿਹੜਾ ਪਰਵ ਨੂੰ ਕਾਫੀ ਸਮੇਂ ਤੋਂ ਜਿਹੜੇ ਲੋਕ ਇੰਤਜ਼ਾਰ ਕਰਦੇ ਆ ਵੀ ਜਦ ਕਦੋਂ ਉਹ ਵਕਤ ਆਊਗਾ, mahashivratri ਦਾ ਮਹਾਪਰਵ ਆਊਗਾ ਤੇ ਭਗਵਾਨ ਭੋਲੇਨਾਥ ਦੀ ਆਪਣੀ ਉਹਨਾਂ ਦੀ ਪੂਜਾ ਅਰਚਨਾ, ਰੁਦਰਾ ਅਭਿਸ਼ੇਕ ਕਰਕੇ ਆਪਣੇ ਆਪਣੇ ਪਰਿਵਾਰ ਤੇ ਸਰਬੱਤ ਭਲੇ ਦੀ ਉਹ ਮਨੋਕਾਮਨਾ ਕਰਨ। ਸੋ ਤਸਵੀਰਾਂ ਦਿਖਾ ਰਹੇ ਹਾਂ, ਜਿਹੜੇ ਸ਼ਰਧਾਲੂ ਹੈ ਸਵੇਰ ਤੋਂ ਹੀ ਲੰਬੀ ਲੰਬੀ ਲਾਈਨਾਂ 'ਚ ਲੱਗਦੇ ਸੀ। ਸਭ ਤੋਂ ਪਹਿਲਾਂ ਮੈਂ ਕੋਸ਼ਿਸ਼ ਕਰਾਂਗਾ ਇਸ ਅ, ਪੰਡਿਤ ਜੀ ਨਾਲ ਗੱਲ ਕਰਨ ਦੀ। दो अ, कब से लाइनें लगी? रात में लाइनें लगी थी भक्तों की?
ये रात में ढाई बजे से लगी हुई।
अच्छा, कैसा कैसा लगा लोगों को? काफी श्रद्धा इस मंदिर में काफी देर से।
ये हमारे नीलकंठ में बहुत बड़ी श्रद्धा है महाराज, और थोड़ा।
ਸੋ ਅ, ਜਿਹੜੇ ਸ਼ਰਧਾਲੂਆਂ ਦੀ ਦੱਸੀ ਹੈ ਵੀ ਜਿਹੜੇ ਅ, ਭਗਤਾਂ ਦੀ ਲੰਬੀ ਲੰਬੀ ਕਤਾਰਾਂ ਰਾਤੀ ਅ, ਰਾਤ ਤੋਂ ਹੀ ਲੱਗਣੀ ਸ਼ੁਰੂ ਹੋ ਜਾਂਦੀ ਸੀ। ਇਹ ਸ਼ਰਧਾਲੂ ਹੈ ਜਿਹੜੇ ਭਗਵਾਨ ਸ਼੍ਰੀ ਭੋਲੇਨਾਥ ਨੂੰ ਜਿਹੜੇ ਜਿਹੜੇ ਪੂਜਾ ਅਰਚਨਾ ਕਰਦੇ ਆ ਤੇ ਇਹ ਪਵਿੱਤਰ ਸ਼ਿਵਲਿੰਗ ਹੈ ਜਿਹੜਾ ਇਸ ਮੰਦਿਰ ਦੇ ਵਿੱਚ ਜਿਹੜਾ ਇਸ ਕਾਫੀ ਮਹੱਤਤਾ ਮੰਨੀ ਜਾਂਦੀ, ਕਿਉਂਕਿ ਥੋੜੀ ਪੂਜਾ ਅਰਚਨਾ ਕਰਨ ਨਾਲ ਹੀ ਭਗਵਾਨ ਸ਼ਿਵ ਭੋਲੇਨਾਥ ਦੀ ਮਨੋਕਾਮਨਾ ਇਹ ਪੂਰੀ ਕਰਦੇ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਸ਼ਰਧਾਲੂ ਹੈ ਇੱਥੇ ਸਵੇਰ ਤੋਂ ਹੀ ਆਣਾ ਸ਼ੁਰੂ ਹੋ ਗਏ ਸੀ ਤੇ ਆਪਣੇ ਤੇ ਪਰਿਵਾਰ ਦੀ ਆਪਣੀ ਮਨੋਕਾਮਨਾ ਤੇ ਇਸ ਮੰਦਿਰ 'ਚ ਆ ਕੇ ਅ, ਪੂਰਨ ਕਰਦੇ ਹੈ। ਵਿਸ਼ਵਾਸ ਹੈ, ਆਸਥਾ ਹੈ, ਭਗਵਾਨ ਭੋਲੇਨਾਥ ਅ, ਥੋੜੀ ਹੀ ਪੂਜਾ ਅਰਚਨਾ ਨਾਲ ਜਿਹੜੇ ਸ਼ਰਧਾਲੂਆਂ ਦੀ ਮਨੋਕਾਮਨਾ ਪੂਰਨ ਕਰਦੇ ਆ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੰਬੀਆਂ ਲੰਬੀ ਕਤਾਰਾਂ ਵਿੱਚ। ਅ, ਲੁਧਿਆਣਾ ਦੇ ਪੱਖੋਵਾਲ ਪਿੰਡ ਦੇ ਕੋਲ ਇਹ ਸ਼੍ਰੀ ਨੀਲਕੰਠ ਮਹਾਦੇਵ ਮੰਦਿਰ ਹੈ, ਜਿਸ ਤੇ ਇੱਥੇ ਦੱਸਦੀ ਕਿ ਇਹਦੇ ਅਸ਼ਟਧਾਤੂ ਜਿਹੜੀ ਭਗਵਾਨ ਭੋਲੇਨਾਥ ਦੀ ਜਿਹੜੀ ਪੂਜਾ। ਅਹ ਕਿਸ ਤਰ੍ਹਾਂ ਦੇਖਦੇ ਹੋ ਵੀ ਬੜੀ ਸ਼ਰਧਾ ਹੈ ਔਰ ਬੜਾ ਮਹੱਤਵ ਹੈ ਇਸ ਮਹਾਪਰਬ ਦਾ, ਕਿਸ ਤਰ੍ਹਾਂ ਦੇ ਕਿੰਨੋ ਕਿੰਨੀ ਸ਼ਰਧਾ ਔਰ ਕਿਸ ਤਰ੍ਹਾਂ ਦੇਖਦੇ ਹੋ ਇਸ ਮਹਾਪਰਬ ਨੂੰ ਲੈ ਕੇ?
ਸੋ ਆਸਥਾ ਹੈ, ਅਹ ਕਰਦੇ ਵੀ ਭੋਲੇਨਾਥ ਥੋੜੀ ਜਿਹੀ ਪੂਜਾ ਅਰਚਨਾ ਪ੍ਰਸੰਨ ਹੋ ਜਾਂਦੇ ਆ।
हाँ जी, बहुत।
ਔਰ ਕਿਸ ਤਰ੍ਹਾਂ ਤੁਸੀਂ ਅਹ, ਅਹ, ਲੋਕ ਰਾਤ ਤੋਂ ਹੀ ਲੰਬੀ ਲੰਬੀ
हम हर साल यहाँ पे आते हैं और बहुत जल्दी मनोकामना पूर्ण करते हैं।
भगवान भोलेनाथ है, थोड़ी सी अ, पूजा से ही प्रसन्न हो जाते हैं।
हाँ जी, थोड़ी सी पूजा से प्रसन्न हो जाते हैं।
इस मंदिर की काफी महत्ता भी मानी जाती है।
हाँ जी, बहुत महत्व है और जो मांगोगे वो मिलता है यहाँ से।
ਸੋ ਆਸਥਾ ਔਰ ਸ਼ਰਧਾ ਹੈ ਅੰਦਾਜ਼ੀ ਕਿ ਇਸ ਮੰਦਿਰ ਦੇ ਵਿੱਚ ਜਿਹੜਾ ਸ਼ਰਧਾਲੂ ਆਪਣੇ ਸੱਚੇ ਮਨ ਨਾਲ ਰੁਦਰਾਭਿਸ਼ੇਕ ਜਾਂ ਭਗਵਾਨ ਭੋਲੇਨਾਥ ਦੀ ਪੂਜਾ ਕਰਦੇ ਤੇ ਇਸ ਮੰਦਿਰ ਦੇ ਵਿੱਚ ਉਹਨਾਂ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸ਼੍ਰੀ ਨੀਲਕੰਠ ਮਹਾਦੇਵ ਮੰਦਿਰ ਦੀਆਂ। ਆਓ ਤੁਹਾਨੂੰ ਅੱਗੇ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜੇ ਸ਼ਰਧਾਲੂ ਇੱਥੇ ਕਾਫੀ ਅ, ਦੇਰ ਤੋਂ ਇੱਥੇ ਲਾਈਨਾਂ 'ਚ ਲੱਗੇ ਹੋਏ ਆ ਔਰ ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ। ਜਿਹੜੇ ਸ਼ਰਧਾਲੂ ਕਾਫੀ ਲੰਬੇ ਸਮੇਂ ਤੋਂ ਇਸ ਮੰਦਿਰ 'ਚ ਆਉਂਦੇ ਤੇ ਜਿਹੜੀ ਮਨੋਕਾਮਨਾ ਦੀ ਪੂਰੀ ਹੁੰਦੀ ਹੈ। ਸੋ ਸ਼੍ਰੀ ਨੀਲਕੰਠ ਮਹਾਦੇਵ ਮੰਦਿਰ ਹੈ ਔਰ ਅੰਦਾਜ਼ੀ ਕਿ ਪੱਖੋਵਾਲ ਦੇ ਪੱਖੋਵਾਲ ਦੇ ਪਿੰਡ ਦੇ ਕੋਲ ਇਹ ਮੰਦਿਰ ਪੈਂਦਾ, ਸ਼੍ਰੀ ਨੀਲਕੰਠ ਮਹਾਦੇਵ ਮੰਦਿਰ ਹੈ। ਅ, ਕਿਸ ਤਰ੍ਹਾਂ ਦੇਖਦੇ ਹੋ ਸਰ, ਅ, ਅੱਜ ਮਹਾਪਰਵ ਹੈ mahashivratri ਦਾ, ਵੀ ਛੋਟੀ ਜੀ ਪੂਜਾ ਨਾਲ ਅ, ਭਗਵਾਨ ਭੋਲੇਨਾਥ ਪ੍ਰਸੰਨ ਹੁੰਦੇ ਆ?
ਬਹੁਤ ਭੋਲੇ ਸ਼ੰਕਰ ਜੀ ਬਹੁਤ ਪ੍ਰਸੰਨ ਹੋਣਗੇ ਜੀ, ਬਹੁਤ ਕਿਰਪਾ ਕਰਨਗੇ ਸਾਰਿਆਂ 'ਤੇ ਅਤੇ ਅਸੀਂ ਆਸ਼ੀਰਵਾਦ ਮੰਗਦੇ ਹਾਂ ਉਹਨਾਂ ਤੋਂ ਵੀ ਕਿਰਪਾ ਕਰਨ ਸਾਰਿਆਂ 'ਤੇ, ਸਾਰੇ ਜਗਤ 'ਤੇ।
ਕਿਸ ਤਰ੍ਹਾਂ ਦੇਖਦੇ ਹੋ ਸਨਾਤਨ ਧਰਮ ਜੇ ਬੜਾ ਇਹਨੂੰ ਮਹਾਪਰਵ ਦੇ ਰੂਪ ਦੇ ਵਿੱਚ ਕਿਹਾ ਜਾਂਦਾ ਹੈ ਵੀ ਕਾਫੀ ਦੇਰ ਤੋਂ ਸਨਾਤਨ ਧਰਮ ਦੇ ਲੋਕ ਹੈ ਇਸ ਅ, ਦਿਨ ਨੂੰ ਮਨਾਉਣ ਲਈ ਕਾਫੀ ਮਹੀਨੇ ਤੋਂ ਤਿਆਰੀ ਕਰ ਲੈਂਦੇ ਆ,
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਇਹ ਸ਼ੰਕਰ ਭਗਵਾਨ ਦੀ ਕਿਰਪਾ ਜੀ, ਇਹ ਹਰੇਕ ਸਾਲ ਮਨਾਇਆ ਜਾਂਦਾ ਜੀ। ਠੀਕ ਹੈ ਜੀ, ਅਤੇ ਕਾਫੀ ਟਾਈਮ ਤੋਂ ਤਿਆਰੀ ਕਰਨੀ ਪੈਂਦੀ ਹੈ ਜੀ ਪਹਿਲਾਂ ਦੀ।
ਕਾਫੀ ਦੇਰ ਤਿਆਰੀ ਕਰ। ਸੋ ਆਓ ਤੁਹਾਨੂੰ ਇਸ ਮੰਦਿਰ ਅੜੇ ਮੇਨ ਜਿਹੜੀ ਭਗਵਾਨ ਸ਼੍ਰੀ ਭੋਲੇਨਾਥ ਤੇ ਆਦਿ ਸ਼ਕਤੀ ਮਾਂ ਪਾਰਵਤੀ ਜਿਹੜੀ ਅਸ਼ਟ ਧਾਤੂ ਦੀ ਜਿਹੜੀ ਮੂਰਤੀ ਇਸ ਮੰਦਿਰ ਦੇ ਵਿੱਚ ਜਿਹੜੀ ਮਹੱਤਵ ਸੀ, ਆਓ ਤੁਹਾਨੂੰ ਉਸ ਦਰਸ਼ਨ ਕਰਾਣੇ ਤੇ ਗੱਲਬਾਤ ਕਰਾਣੇ ਆ ਇੱਥੇ ਦੇ ਮੇਨ ਪੁਜਾਰੀ ਦਾ। ਸੋ ਮੌਜੂਦ ਹੈ ਉਸ ਪਵਿੱਤਰ ਮੰਦਿਰ ਦੇ ਵਿੱਚ। ਇਹ ਸਾਹਮਣੇ ਤਸਵੀਰਾਂ ਦੇਖ ਰਹੇ ਹੋ, ਭਗਵਾਨ ਸ਼੍ਰੀ ਭੋਲੇਨਾਥ ਤੇ ਮਾਂ ਆਦਿ ਸ਼ਕਤੀ ਮਾਂ ਪਾਰਵਤੀ ਦੇ ਅਸ਼ਟਧਾਤੁ ਦੀ ਮੂਰਤੀ ਹੈ। ਇਸ ਦੀ ਬੜੀ ਮਹੱਤਤਾ ਹੈ ਔਰ ਕਾਫੀ ਜਿਹੜੇ ਦੂਰ ਤੋਂ ਲੋਕ ਇੱਥੇ ਆਉਂਦੇ ਸੀ। ਤਾਂ ਸਾਹਮਣੇ ਮੌਜੂਦ ਹੈ ਮੇਰੇ ਨਾਲ ਇਸ ਮੰਦਿਰ ਦੇ ਜਿਹੜੇ ਅ, ਵਿਸ਼ਿਸ਼ਟ ਜਿਹੜੇ ਪੁਜਾਰੀ ਹੈਗੇ ਆ। ਮੈਂ ਗੱਲਬਾਤ ਕਰਾਂਗਾ ਅੱਜ ਜਿਹੜੀ ਮਹਾਪਰਵ ਹੈ ਸਨਾਤਨ ਧਰਮ में कितना अ, महापर्व है, सनातन धर्म का सबसे महापर्व उसको बोलते हैं शिवरात्रि का, कैसे देखते हो, लोगों को कैसी आस्था है इस मंदिर?
देखिए, mahashivratri का पर्व का बहुत बड़ा महत्व है। इसमें भगवान शंकर का पूजन, पंचाक्षरी महामंत्र ओम नमः शिवाय का जाप और भगवान शंकर का रात्रि जागरण, इसका बहुत बड़ा शास्त्र में उल्लेख है कि हमारे नीलकंठ महादेव मंदिर में प्रत्येक वर्ष की तरह अ, यहाँ पर इस साल भी अ, प्रातः साढ़े सात बजे से लेकर के और आपका साढ़े नौ बजे तक इकतीस यजमानों के द्वारा यहाँ पर दुग्ध धारा द्वारा पार्थिव शिवलिंग बना करके उसका अ, विधि शास्त्रोक्त विधान से अभिषेक कराया गया। और उसके बाद अ, शाम को ठीक चार बजे से लेकर के सात बजे तक अ, गुरु कृपा संकीर्तन मंडल द्वारा यहाँ पर प्रत्येक वर्ष जो संकीर्तन का आयोजन किया जा रहा है, इस साल भी बड़ी धूमधाम से अ, संकीर्तन का आयोजन किया जाएगा। संकीर्तन का आयोजन किया जा रहा है। और मैं नीलकंठ महादेव मंदिर से सभी शिव भक्तों को सबसे पहले शिवरात्रि, अ, महाशिवरात्रि की बहुत शुभकामनाएं देता हूं और प्रार्थना करता हूं कि भोलेनाथ आपकी अ, इच्छा को परिपूर्ण करें। ये एकमात्र लुधियाना का नहीं, पूरे पंजाब का पहला मंदिर है जहां पर भगवान अष्टधातु के रूप में यहाँ पर विराजमान है। और यहाँ वैदिक विद्वान ब्राह्मणों के द्वारा नित्य प्रति हवन और नित्य प्रति रुद्राभिषेक किया जाता है। और ये आज आप देख रहे हैं कि नीलकंठ महादेव मंदिर एक दुल्हन की तरह यहाँ पर सजाया गया है और इसी प्रकार से ये अ, भगवान शंकर का कार्य चल रहा है।
ਅ, ਸੋ ਇਹ ਸਨ ਮੰਦਰ ਦੇ ਸ਼੍ਰੀ ਨੀਲਕੰਠ ਮਹਾਦੇਵ ਦੇ ਮੇਨ ਪੁਜਾਰੀ ਪੰਡਿਤ ਜੀ ਨੇ ਦੱਸਿਆ, ਅੱਜ ਜਿਹੜੀ ਇਸ ਪੰਜਾਬ ਦੇ ਵਿੱਚ, ਯਾਨੀ ਨਾਰਥ ਦੇ ਵਿੱਚ ਸਭ ਤੋਂ ਇੱਕ ਪਵਿੱਤਰ ਔਰ ਪ੍ਰਾਚੀਨ ਇਹ ਮੰਦਿਰ ਹੈ, ਜਿਹੜੀ ਇੱਕ ਬਹੁਤ ਮਹੱਤਤਾ ਹੈ। ਇਹ ਉਹ ਮੰਦਿਰ ਹੈ ਜਿਹੜਾ ਅਸ਼ਟ ਧਾਤੂ ਭਗਵਾਨ ਭੋਲੇ ਤੇ ਆਦਿ ਸ਼ਕਤੀ ਮਾਂ ਪਾਰਵਤੀ ਜਿਹੜੀ ਹੈ ਸਵਰੂਪ ਤੁਹਾਡੇ ਸਾਹਮਣੇ ਹੈ। ਤੇ ਭਗਵਾਨ ਭੋਲੇਨਾਥ ਔਰ ਆਦਿ ਸ਼ਕਤੀ ਮਾਂ ਪਾਰਵਤੀ ਅਸ਼ਟ ਧਾਤੂ ਜਿਹੜੀ ਮੂਰਤੀ ਹੈ, ਉਹ ਸਿਰਫ ਇਸ ਮੰਦਿਰ ਦੇ ਵਿੱਚ, ਲੁਧਿਆਣਾ ਦੇ ਪੱਖੋਵਾਲ ਪਿੰਡ ਪੈਂਦਾ, ਉਹਦੇ ਵਿੱਚ ਇਹ ਮੰਦਿਰ ਹੈ ਸ਼੍ਰੀ ਨੀਲਕੰਠ ਮਹਾਦੇਵ ਅੰਦਾਜ਼। ਜਿੱਥੇ ਦੱਸਿਆ ਵੀ ਕੱਲ ਤੋਂ ਹੀ ਇਸ ਮੰਦਿਰ ਦੀਆਂ ਜਿਹੜੀਆਂ ਪੂਜਾ ਅਰਚਨਾ ਸ਼ਾਮ ਤੋਂ ਹੀ ਸ਼ੁਰੂ ਹੋ ਗਈ ਸੀ, ਤਾਂ ਭਗਤਾਂ ਦੀ ਲੰਬੀ ਲੰਬੀ ਕਤਾਰਾਂ ਇਸ ਮੰਦਿਰ 'ਚ ਲੱਗੀਆਂ, ਕਿਉਂਕਿ ਅ, ਬਿਲਕੁਲ ਦੁਲਹਨ ਦੀ ਤਰ੍ਹਾਂ ਇਸ ਮੰਦਿਰ ਨੂੰ ਸਜਾਇਆ ਗਿਆ। ਬੇਸ਼ੱਕ ਹੋਰ ਮੰਦਿਰ ਸਭ, ਕਿਉਂਕਿ ਮਹਾਪਰਬ ਵਾਲੇ ਮਹਾਸ਼ਿਵਰਾਤਰੀ ਦੇ ਜਿਹੜੇ ਅ, ਪਰਬ ਹੁੰਦਾ ਹੈ, ਸਾਰੇ ਮੰਦਿਰਾਂ ਨੂੰ ਦੁਲਹਨ ਤਰ੍ਹਾਂ ਸਜਾਇਆ ਜਾਂਦਾ, ਲੇਕਿਨ ਹਰ ਮੰਦਿਰ ਦੀ ਇੱਕ ਕਿਸੇ ਨਾ ਕਿਤੇ ਵਿਸ਼ੇਸ਼ਤਾ ਹੁੰਦੀ ਹੈ, ਜਿਸ ਲਈ ਉਸ ਮੰਦਿਰ ਨੂੰ ਜਿਹੜੇ ਸ਼ਰਧਾਲੂ ਹੁੰਦੇ, ਲੋਕ ਦੂਰੋਂ ਦੂਰੋਂ ਆਉਂਦੇ ਆ। ਸੋ ਇਸ ਮੰਦਿਰ ਸ਼੍ਰੀ ਨੀਲਕੰਠ ਮਹਾਦੇਵ ਲੁਧਿਆਣਾ ਦੇ ਪੱਖੋਵਾਲ ਪਿੰਡ ਦੇ ਕੋਲ ਪੈਂਦਾ ਹੈ ਔਰ ਅਸ਼ਟਧਾਤੂ ਦੀ ਜਿਹੜੀ ਮੂਰਤੀ ਹੈ ਭਗਵਾਨ ਭੋਲੇਨਾਥ ਔਰ ਮਾਂ ਪਾਰਵਤੀ ਦੀ ਦੇ, ਉਹ ਦੇਖਣੇ ਹੀ ਤੁਹਾਡੀ ਮਤਲਬ ਕਿ ਜਿਹੜੇ ਅੰਦਰ ਹੈ ਆਤਮਾ ਨੂੰ ਉਹ ਛੂੰਹਦੀ ਹੈ, ਤੇ ਕਿਤੇ ਨਾ ਕਿਤੇ ਆਸਥਾ ਵੀ ਇਸ ਮੰਦਰ ਨਾਲ ਲੋਕਾਂ ਦੀ, ਸ਼ਰਧਾਲੂਆਂ ਦੀ ਜੁੜੀ ਹੋਈ ਹੈ। ਸੋ ਅੱਜ ਮਹਾ ਸ਼ਿਵਰਾਤਰੀ ਹੈ, ਮਹਾਪਰਵ ਅੱਜ ਦੇਸ਼ ਤੋਂ ਇਲਾਵਾ ਵਿਦੇਸ਼ਾਂ 'ਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸ਼ਰਧਾਲੂਆਂ 'ਚ ਕਾਫੀ ਇਸ ਦਾ ਉਤਸ਼ਾਹ ਦੇਖਣ ਨੂੰ ਮਿਲਦਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਸ਼ਰਧਾਲੂ ਹੈ ਕਿਸ ਤਰ੍ਹਾਂ ਅਹ ਕਦੋਂ ਤੋਂ ਇੱਥੇ ਆਏ, ਬੜੀ ਅੱਜ ਮਹਾਪਰਵ ਹੈ ਸ਼ਿਵਰਾਤਰੀ ਦਾ, ਕਿਸ ਤਰ੍ਹਾਂ ਦੀ?
ਹਾਂਜੀ, ਅੱਜ ਭੋਲੇਨਾਥ ਦਾ ਦਿਨ ਆ ਜੀ। ਹਰ ਸਾਲ ਆਈਦਾ ਅਤੇ ਭੋਲੇਨਾਥ ਕਿਰਪਾ ਕਰਦੇ ਨੇ ਜੀ। ਅਤੇ
ਅੱਜ ਇਹ ਅ, ਵਿਸ਼ੇਸ਼ ਇਸ ਮੰਦਿਰ ਦੀ ਕੀ ਵਿਸ਼ੇਸ਼ਤਾ ਵੀ ਲੋਕ ਦੂਰੋਂ ਤੇ ਇਸ ਮੰਦਿਰ ਸ਼੍ਰੀ ਨੀਲਕੰਠ ਮਹਾਦੇਵ ਮੰਦਿਰ ਚ ਆਉਂਦੇ?
ਇੱਥੇ ਨਾ ਆਲੇ ਦੁਆਲੇ ਏਰੀਏ ਦੇ ਵਿੱਚ ਇੱਕੋ ਹੀ ਮੰਦਿਰ ਬਣਿਆ ਇੱਥੇ ਜੀ, ਬਹੁਤ ਵੱਡਾ, ਤੇ ਲੋਕਾਂ ਦੀ ਸ਼ਰਧਾ ਬਹੁਤ ਆ ਜੀ।
ਅਸ਼ਟਧਾਤੂ ਦੀ ਮੂਰਤੀ ਹੈ। ਹਾਂ, ਅਸ਼ਟਧਾਤੂ ਦੀ ਮੂਰਤੀ ਹੈ।
ਤੇ ਹਾਂਜੀ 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 ਤੇ ਲੋਕਾਂ ਦੀ ਸ਼ਰਧਾ ਬਹੁਤ ਆ ਤੇ ਹਰ ਸਾਲ ਬਹੁਤ ਰਸ਼ ਹੁੰਦਾ ਜੀ।
ਤੇ ਵੈਸੇ ਵੀ ਕਹਿੰਦੇ ਭੋਲੇਨਾਥ ਥੋੜ੍ਹੀ ਜਿਹੀ ਪੂਜਾ ਨਾਲ ਹੀ ਪ੍ਰਸੰਨ ਹੋ ਜਾਂਦੇ ਆ।
ਹਾਂਜੀ ਹਾਂਜੀ, ਭੋਲੇਨਾਥ ਦਾ ਜੀ, ਭੋਲੇਨਾਥ ਹੀ ਤੇ।
ਸੋ ਇਹ ਸ਼ਰਧਾਲੂ ਆ, ਆਸਥਾ ਹੈ ਭਗਵਾਨ ਸ਼੍ਰੀ ਭੋਲੇਨਾਥ ਦੇ ਵਿੱਚੋਂ ਕਿ ਥੋੜੀ ਜਿਹੀ ਪੂਜਾ ਨਾਲ ਹੀ ਭਗਵਾਨ ਸ਼੍ਰੀ ਭੋਲੇਨਾਥ ਪ੍ਰਸੰਨ ਹੋ ਜਾਂਦੇ। ਸੋ ਅੱਜ mahashivratri ਦਾ ਮਹਾਪਰਵ ਦੇਸ਼ ਦੇ ਬੜੀ ਸ਼ਰਧਾ ਭਾਵਨਾ ਤੇ ਬੜੀ ਖੁਸ਼ੀ ਨਾਲ ਮਨਾਇਆ ਜਾ ਰਿਹਾ ਹੈ। ਕੈਮਰਾਮੈਨ ਮੋਨੀਸ਼ ਨਾਲ ਸੰਦੀਪ ਸ਼ਰਮਾ, ਪਿੰਡ ਪੱਖੋਵਾਲ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।